ਜੇਠ ਮੇਰੇ ਨੇ ਪਾਇਆ ਚਵਾਰਾ, ਜੇਠ ਮੇਰੇ ਨੇ ਪਾਇਆ ਚਵਾਰਾ, ਭਾਂਤ ਭਾਂਤ ਦੀ ਇੱਟ ਲਾ ਦਿੱਤੀ, ਭਾਂਤ ਭਾਂਤ ਦਾ ਗਾਰਾ, ਦੇਖਣ ਜਾਵਾਂਗੇ ਫੁਕਰੇ ਦਾ ਚੁਬਾਰਾ, ਦੇਖਣ ਜਾਵਾਂਗੇ ਫੁਕਰੇ ਦਾ ਚੁਬਾਰਾ, ਦੇਖਣ ਜਾਵਾਂਗੇ। ਜੇ ਮੇਰੀ ਹਾਂ ਲੱਗ ਜੇ ਸਿਖਰੋਂ ਦੇ ਚੁਬਾਰਾ, ਜੇ ਮੇਰੀ ਹਾਂ ਲੱਗ ਜੇ ਸਿਖਰੋਂ ਦੇ ਚੁਬਾਰਾ, ਜੇ ਮੇਰੀ ਹਾਂ ਲੱਗ ਜੇ।
ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਅੱਜ ਤੀਜ ਮਨਾ ਰਹੇ ਹਾਂ ਜੀ, ਜਾਣੀ ਕਿ ਤੀਆਂ ਦਾ ਮੇਲਾ ਹਨਾ। ਪਹਿਲਾਂ ਅਸੀਂ ਸੋਚਿਆ ਸੀਗਾ ਕਿ ਸਾਡੇ ਬੁਟੀਕ ਤੇ ਮੈਂ ਆਪਣੇ ਸਟੂਡੈਂਟਾਂ ਨਾਲ ਹੀ ਹਨਾ ਜਿਹੜੀ ਹੈਗੀ ਤੀਜ ਮਨਾਵਾਂਗੇ। ਫਿਰ ਚਲੋ ਭੈਣਾਂ ਨਾਲ ਹੋਰ ਜੁੜ ਗਈਆਂ ਜੀ। ਫਿਰ ਇਹ ਜਗ੍ਹਾ ਜਿਹੜੀ ਸਾਨੂੰ ਘੱਟ ਸੀਗੀ ਹਨਾ, ਕਿਉਂਕਿ ਫਿਰ ਕਾਫੀ ਜਾਣੇ ਹੋ ਜਾਂਦੇ ਆ, ਜਗ੍ਹਾ ਗਰਮੀ ਹੈ ਨਾ, ਘੱਟ ਜਗ੍ਹਾ ਦੇ ਵਿੱਚ ਵੀ ਸਹੀ ਨਹੀਂ ਆਉਂਦਾ। ਫਿਰ ਨਾਲ ਹੀ ਆਪਣੇ ਸਕੂਲ ਹੈਗਾ ਅਤੇ ਅਸੀਂ ਜਿਹੜਾ ਹੈਗਾ ਉੱਥੇ ਦਾ ਅਰੇਂਜਮੈਂਟ ਰੱਖ ਲਿਆ ਜੀ। ਭੈਣਾਂ ਹੋਰ ਜੁੜਦੀਆਂ ਗਈਆਂ। ਬਹੁਤ ਵਧੀਆ ਜਿਹੜਾ ਹੈਗਾ ਪ੍ਰੋਗਰਾਮ ਅਸੀਂ ਉਲੀਕਿਆ, ਤੁਸੀਂ ਇੰਜੋਏ ਕਰਿਓ, ਨਾਲੇ ਲਾਈਕ ਕਮੈਂਟ ਸ਼ੇਅਰ ਵੀ ਜ਼ਰੂਰ ਕਰਿਓ ਵੀਡੀਓ ਨੂੰ। ਹਰ ਇੱਕ ਸਾਲ ਆਪਾਂ ਆਪਦੇ ਪਿੰਡ ਤਾਂ ਕਰਾਉਣੇ ਹੀ ਆ ਹਨਾ ਤੀਆਂ। ਇਸ ਵਾਰੀ ਆਪਾਂ ਧੂਰੀ ਦੇ ਵਿੱਚ ਪਹਿਲੀ ਵਾਰ ਮੇਰੀਆਂ ਤੀਆਂ ਨੇ ਅਤੇ ਪਹਿਲੀ ਵਾਰੀ ਆਪਾਂ ਇਹ ਪ੍ਰੋਗਰਾਮ ਕਰਵਾ ਰਹੇ ਹਾਂ। ਚਲੋ ਬਹੁਤ ਵਧੀਆ ਭੈਣਾਂ ਦਾ ਸਹਿਯੋਗ ਰਿਹਾ, ਸਾਰੇ ਮੇਰੇ ਸਟੂਡੈਂਟ ਮੇਰੇ ਨਾਲ ਖੜ੍ਹੇ ਆ। ਕਾਫੀ ਸਟੂਡੈਂਟ ਮੇਰੇ ਜਿਹੜੇ ਹੈਗੇ ਨੇ ਉੱਥੇ ਪਹੁੰਚਣਗੇ ਜੀ, ਕਾਫੀ ਉੱਥੇ ਪਹੁੰਚ ਚੁੱਕੇ ਆ। ਹੁਣ ਟਾਈਮ ਹੀ ਹੈ, ਪਹਿਲਾਂ ਅਸੀਂ ਉੱਥੇ ਸਾਰੀ ਤਿਆਰੀ ਕਰਕੇ ਗਏ ਹਾਂ, ਹੁਣ ਅਸੀਂ ਤਿਆਰ ਹੋ ਕੇ ਚੱਲੇ ਹਾਂ। ਆਜੋ ਤੁਸੀਂ ਵੀ ਇੰਜੋਏ ਕਰਿਓ। ਹੁਣ ਆਪਾਂ ਆ ਗਏ ਜੀ ਸਕੂਲ 'ਚ, ਨੇੜੇ ਹੀ ਸੀਗਾ ਆਪਣੇ ਸਕੂਲ ਅਤੇ ਇੱਥੋਂ ਇੱਕ ਮਿੰਟ ਦਾ ਰਸਤਾ ਹੀ ਹੈ ਆਪਣੀ ਬੁਟੀਕ ਦਾ। ਅਤੇ ਆਹ ਦੇਖੋ ਆਪਣੇ ਪੋਸਟਰ ਵਗੈਰਾ ਲੱਗੇ ਹੋਏ ਆ, ਇੱਧਰ ਆਪਣਾ ਬੁਟੀਕ ਹੈਗਾ ਆ ਅਤੇ ਇਹ ਮੇਨ ਰੋਡ ਆ ਗਿਆ ਹਨਾ, ਅੱਗੇ ਇੱਧਰ ਬੱਸ ਸਟੈਂਡ ਆ ਗਿਆ ਹਨਾ। ਅਤੇ ਹੁਣ ਆਪਾਂ ਅੱਗੇ ਚੱਲਦੇ ਹਾਂ। ਅਸੀਂ ਥੋੜ੍ਹਾ ਜਿਹਾ ਪਹਿਲਾਂ ਹੀ ਪਹੁੰਚੇ ਹਾਂ ਕਿਉਂਕਿ ਫਿਰ ਭੈਣਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਜੀ, ਵੀ ਅਸੀਂ ਥੋੜ੍ਹਾ ਜਿਹਾ ਚਲੋ ਸਾਰਿਆਂ ਤੋਂ ਪਹਿਲਾਂ ਵਗ ਜਾਈਏ ਹੈ ਨਾ। ਇੱਧਰ ਆਪਣੇ ਇਹ ਵੀ ਬੁਲਾਏ ਹੋਏ ਸੀਗੇ ਹੈ ਨਾ, ਇੱਕ ਮਿੰਟ ਦੇ ਵਿੱਚ ਤੁਸੀਂ ਆਪਦੇ ਸਾਰੇ ਸਰੀਰ ਦਾ ਚੈੱਕਅਪ ਕਰਾ ਸਕਦੇ ਹੋ ਹੈ ਨਾ, ਤੁਸੀਂ ਆਪਦੇ ਸਰੀਰ ਨੂੰ ਕਿਵੇਂ ਤੰਦਰੁਸਤ ਰੱਖ ਸਕਦੇ ਹੋ। ਅਤੇ ਇਹਨਾਂ ਨੂੰ ਆਪਾਂ ਆਪਣੇ ਪਿੰਡ ਵੀ ਤੀਆਂ 'ਤੇ ਬੁਲਾਵਾਂਗੇ, ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਸਾਰਾ ਚੈੱਕਅਪ ਕਰਾ ਸਕਦੇ ਹੋ ਆਪਣਾ ਹੈ ਨਾ। ਅਤੇ ਆਪਣੇ ਬਾਦਸ਼ਾਹਪੁਰ ਤੀਆਂ 'ਤੇ ਵੀ ਆਪਾਂ ਇਹਨਾਂ ਨੂੰ ਬੁਲਾਵਾਂਗੇ। ਅਤੇ ਇੱਥੇ ਹੁਣ ਆ ਗਏ ਸੀਗੇ ਸੰਧੂ ਸਾਹਿਬ, ਕਿਉਂਕਿ ਸਾਡੀ ਇਕੱਲੀ ਪੀਂਘ ਪਾਉਣ ਵਾਲੀ ਰਹਿ ਗਈ ਸੀਗੀ, ਬਾਕੀ ਅਸੀਂ ਸਾਰੀ ਤਿਆਰੀ ਕਰ ਗਏ ਸੀਗੇ। ਮੇਰੇ ਸਟੂਡੈਂਟ ਬਹੁਤ ਵਧੀਆ ਸਾਰੀ ਨਾਲ ਤਿਆਰੀ ਕਰਵਾਈ ਹੈ ਮੇਰੇ। ਅਤੇ ਇੱਧਰ ਹੁਣ ਸੰਧੂ ਸਾਹਿਬ ਪੀਂਘ ਸਾਤੋਂ ਪਈ ਨਹੀਂ ਤੀ, ਫਿਰ ਅਸੀਂ ਇਹਨਾਂ ਤੋਂ ਪਵਾਈ। ਅਤੇ ਇੱਧਰ ਬੱਚੇ ਆਪਣੇ ਹੈ ਨਾ ਆਪਣੀਆਂ ਫੋਟੋਆਂ ਕਲਿੱਕ ਕਰ ਰਹੇ ਤੇ ਹੈ ਨਾ ਵੀਡੀਓਜ਼ ਬਣਾ ਰਹੇ ਤੇ, ਕਿਉਂਕਿ ਸਾਰਿਆਂ ਨੂੰ ਬਹੁਤ ਵਧੀਆ ਲੱਗਦਾ ਪੰਜਾਬੀ ਆਪਣਾ ਇੱਕ ਸੱਭਿਆਚਾਰ ਜਿਹਾ ਬਣਾਇਆ ਹੋਇਆ ਸੀਗਾ ਸਾਰਾ ਪੰਜਾਬੀ ਸੈ ਪੰਜਾਬੀ ਜਿਵੇਂ ਆਪਾਂ ਸੈਟਅਪ ਕਹਿ ਦਈਏ ਹੈ ਨਾ, ਕਰਿਆ ਹੋਇਆ ਸੀਗਾ। ਇੱਧਰ ਸਾਡੇ ਚਰਖੇ ਵਗੈਰਾ, ਮਧਾਣੀਆਂ ਵਗੈਰਾ ਰੱਖੇ ਹੋਏ ਸੀਗੇ, ਕਿਉਂਕਿ ਅਸੀਂ ਤਾਂ ਹਰ ਇੱਕ ਸਾਲ ਇਹ ਕੁਛ ਕਰਾਉਣੇ ਆ ਨਾ, ਸ਼ਹਿਰ ਵਾਲਿਆਂ ਨੂੰ ਕੁਛ ਜ਼ਿਆਦਾ ਵਧੀਆ ਲੱਗਦੀਆਂ ਨੇ ਇਹ ਚੀਜ਼ਾਂ। ਅਤੇ ਇੱਧਰ ਅਸੀਂ ਦੇਖੋ ਕੰਧ 'ਤੇ ਬੈ ਬਾਗ ਵਗੈਰਾ ਲਾ ਕੇ ਹੈ ਨਾ ਇਸ ਤਰ੍ਹਾਂ ਆਪਾਂ ਨੇ ਕੰਧਾਂ ਨੂੰ ਡੈਕੋਰੇਟ ਕੀਤਾ ਹੋਇਆ ਸੀਗਾ ਫੁਲਕਾਰੀਆਂ ਵਗੈਰਾ ਨਾਲ।
ਰੌਣਕ ਹੋ ਜੂ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋਣੀਆਂ ਨੀ ਗੋਡੇ ਲਗਵਾਉਂਦੀ ਹੋਣੀਆਂ, ਤਲੀਆਂ ਤੇ ਮਹਿੰਦੀ ਨਾ ਮੋਰ ਪਾਉਂਦੀ ਹੋਣੀਆਂ। ਮੇਰੀ ਚੜ ਕੇ ਚੱਲ ਜਾਣੀ, ਯਾਰ ਨੇ ਖੋਲਿਆ ਪਿਆਰ ਦਾ ਬੂਹਾ। ਗੱਲ ਸੁਣ ਲੈ ਦਰਜੀਆ ਓਏ, ਮੈਨੂੰ ਕੁੜਤਾ ਸਿਉਂਦੇ ਸੂਹਾ। ਗੱਲ ਸੁਣ ਲੈ ਦਰਜੀਆ ਓਏ, ਮੈਨੂੰ ਕੁੜਤਾ ਸਿਉਂਦੇ ਸੂਹਾ।
ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ। ਭਾਂਤ ਭਾਂਤ ਦੀ ਇੱਟ ਲੱਗ ਜਾਂਦੀ, ਭਾਂਤ ਭਾਂਤ ਦੀ ਇੱਟ ਲੱਗ ਜਾਂਦੀ, ਭਾਂਤ ਭਾਂਤ ਦਾ ਗਾਰਾ। ਹੋ ਮੇਰਾ ਵੀਰ ਖੜਾ ਹਰੇ ਚਾਦਰੇ ਵਾਲਾ, ਹੋ ਮੇਰਾ ਵੀਰ ਖੜਾ ਹਰੇ ਚਾਦਰੇ ਵਾਲਾ, ਹੋ ਮੇਰਾ ਵੀਰ ਖੜਾ ਹਰੇ ਚਾਦਰੇ ਵਾਲਾ, ਹੋ ਮੇਰਾ ਵੀਰ ਖੜਾ। ਇੱਧਰ ਕਣਕਾਂ, ਇੱਧਰ ਕਣਕਾਂ, ਵਿੱਚ ਕਣਕਾਂ ਦੇ ਰਾਹੀ ਨੀ ਰਾਹੀ ਰੂਹੀ ਵੇਚ ਕੇ ਮੈਂ ਪੋਲੀ ਨੱਥ ਕਰਾਈ ਨੀ। ਪੋਲੀ ਨੱਥ ਦਾ ਟੁੱਟ ਗਿਆ ਕੋਕਾ ਨੀ, ਪੋਲੀ ਨੱਥ ਦਾ ਟੁੱਟ ਗਿਆ ਕੋਕਾ, ਕਿਸੇ ਕੰਮ ਨਾ ਆਈ। ਪਾਸੇ ਹਟ ਜਾ ਜ਼ਾਲਮਾ, ਸਾਡੀ ਰੇਲ ਗੱਡੀ ਆਈ। ਪਾਸੇ ਹਟ ਜਾ ਜ਼ਾਲਮਾ, ਸਾਡੀ ਰੇਲ ਗੱਡੀ ਆਈ। ਪਾਸੇ ਹਟ ਜਾ ਜ਼ਾਲਮਾ ਸਾਡੀ। ਤੀਆਂ ਦੇ ਗੋਡੇ ਗੋਡੇ ਚਾਅ ਵੇ ਵੀਰ, ਗੱਲਾਂ ਕਰਾਂਗੇ ਦੋਨੇ ਭੈਣ ਭਰਾ, ਕਰਾਂਗੇ ਦੋਨੇ ਭੈਣ ਭਰਾ ਵੇ ਵੀਰ, ਗੱਲਾਂ ਕਰਾਂਗੇ। ਸਾਉਣ ਮਹੀਨਾ ਵੇ ਤੀਆਂ ਦੇ ਗੋਡੇ ਗੋਡੇ ਚਾਅ, ਨੀ ਮੈਂ ਰਿੰਨੀਆਂ ਸੇਵੀਆਂ ਕਮਲੇ ਨੂੰ ਚੜ ਗਿਆ ਚਾਅ, ਰਿੰਨੀਆਂ ਸੇਵੀਆਂ ਕਮਲੇ ਨੂੰ ਚੜ ਗਿਆ ਚਾਅ। ਮੁਸਾਂ ਮਰੜ ਕੇ ਆਵੇ ਮੈਂ ਰਿੰਨੀਆਂ ਸੇਵੀਆਂ, ਮੁਸਾਂ ਮਰੜ ਕੇ ਆਵੇ ਸੇਵੀਆਂ। ਛੋਲੇ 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 ਨੀ ਔਕੜ ਮੈਂ ਚੱਕਣਾ, ਜਿਹੜਾ ਪਿਆ ਬੁਰਜੀ ਦੇ ਓਹਲੇ, ਪਿਆਰ ਸਹੇਲੀ ਦਾ ਵਿੱਚ ਗੜਬੀ ਦੇ ਬੋਲੇ, ਪਿਆਰ ਸਹੇਲੀ ਦਾ ਵਿੱਚ ਗੜਬੀ ਦੇ ਬੋਲੇ, ਪਿਆਰ ਸਹੇਲੀ ਦਾ ਵਿੱਚ ਗੜਬੀ ਦੇ ਬੋਲੇ, ਪਿਆਰ ਸਹੇਲੀ ਦਾ। ਰੰਨ ਭਈਏ ਦੀ ਜਿਹੜੀ ਗਿੱਧਾ ਨੀ ਪਾਊ, ਰੰਨ ਭਈਏ ਦੀ ਜਿਹੜੀ ਗਿੱਧਾ ਨੀ ਪਾਊ, ਰਨ ਬਾਬੇ ਦੀ ਜਿਹੜੀ ਗਿੱਧਾ ਲਿਖਾਊ ਰਨ ਬਾਬੇ ਪੱਟ ਕੇ ਝਾਕ ਮੇਲਣੇ ਨੀ, ਅੱਖ ਪੱਟ ਕੇ ਝਾਕ ਮੇਲਣੇ, ਭਰਿਆ ਪਿਆ ਬਨੇਰਨ, ਜੇ ਤੈਨੂੰ ਧੁੱਪ ਲੱਗਦੀ ਲੈ ਲਾ ਚਾਦਰਾ ਮੇਰਨ, ਜੇ ਤੈਨੂੰ ਧੁੱਪ ਲੱਗਦੀ ਲੈ ਲਾ ਚਾਦਰਾ ਮੇਰਨ, ਜੇ ਤੈਨੂੰ ਧੁੱਪ ਲੱਗਦੀ ਲੈ ਲਾ ਚਾਦਰਾ ਮੇਰਨ, ਜੇ ਤੈਨੂੰ ਧੁੱਪ ਲੱਗਦੀ।
ਸੜੇ ਕਾਲਜਾ ਮੇਰਾ ਨੀ ਤੈਨੂੰ ਧੁੱਪ ਲੱਗਦੀ, ਸੜੇ ਕਾਲਜਾ ਮੇਰਾ ਨੀ ਤੈਨੂੰ ਧੁੱਪ ਲੱਗਦੀ, ਸੜੇ ਕਾਲਜਾ ਮੇਰਾ ਨੀ ਤੈਨੂੰ ਧੁੱਪ ਲੱਗਦੀ।
ਨਾ ਧੋ ਕੇ ਮੈਂ ਚੜੀ ਚਵਾਰੇ, ਨਾ ਧੋ ਕੇ ਮੈਂ ਚੜੀ ਚਵਾਰੇ, ਜਦ ਕੁੰਡਾ ਖੜਕਾਇਆ ਨੀ ਗਿੱਠਿਆਂ ਦੀ ਮੇਰੀ ਕੁੜਤੀ ਪਾੜਤੀ, ਗਿੱਠਿਆਂ ਦੀ ਮੇਰੀ ਕੁੜਤੀ ਪਾੜਤੀ, ਸੌ ਦਾ ਟਿੱਕਾ ਗਮਾਇਆ, ਡਿੱਗੀ ਫਾਰਮ ਤੋਂ ਪਤਾ ਲੈਣ ਨਹੀਂ ਆਇਆ, ਡਿੱਗੀ ਫਾਰਮ ਤੋਂ ਪਤਾ ਲੈਣ ਨਹੀਂ ਆਇਆ, ਡਿੱਗੀ ਫਾਰਮ ਤੋਂ ਪਤਾ ਲੈਣ ਨਹੀਂ ਆਇਆ, ਡਿੱਗੀ ਫਾਰਮ ਤੋਂ। ਚੱਲ ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ।
ਲੋਕੀ ਤਾਂ ਕਹਿੰਦੇ ਕਾਲਾ ਕਾਲਾ, ਲੋਕੀ ਤਾਂ ਕਹਿੰਦੇ ਕਾਲਾ ਕਾਲਾ, ਮੈਂ ਸੇੜਿਆ ਮਰ ਕੇ ਫੁੱਲ ਵੇ ਗੁਲਾਬ ਦਿਆ, ਆਜਾ ਨਦੀ ਤਰ ਕੇ ਫੁੱਲ ਵੇ ਗੁਲਾਬ ਦਿਆ, ਆਜਾ ਨਦੀ ਵਿੱਚ ਤਰ ਕੇ। ਵਗਦੀ ਨਦੀ ਦੇ ਵਿੱਚ ਸੁੱਟਦੀਆਂ ਵੇਖਾਂ, ਵਗਦੀ ਨਦੀ ਦੇ ਵਿੱਚ ਸੁੱਟਦੀਆਂ ਵੇਖਾਂ, ਬਣ ਪਟਵਾਰੀ ਲਿਖਦੇ ਨੂੰ ਦੇਖਾਂ, ਬਣ ਪਟਵਾਰੀ ਤੈਨੂੰ ਲਿਖਦੇ ਨੂੰ ਦੇਖਾਂ।
ਉੱਚਾ ਬੋਲ।
ਪੈਣਾ ਵੇ ਪਿਆਰ ਦਾ ਕਿਸੇ ਨੂੰ ਕੀ ਪਤਾ, ਪੈਣਾ ਪੈਣਾ ਵੇ ਪਿਆਰ ਦਾ ਕਿਸੇ ਨੂੰ ਕੀ ਪਤਾ। ਪੈਣਾ ਪੈਣਾ ਮਿਲੀਆਂ ਫੁੱਲਾਂ ਵਾਂਗੂ ਖਿਲੀਆਂ, ਤਾਂ ਮਿਲੀਆਂ ਫੁੱਲਾਂ ਵਾਂਗੂ ਖਿਲੀਆਂ, ਆ ਨੀ ਸਲੱਖੀਏ ਪੈਣਾ ਪੈਣਾ ਨੱਚੀਏ, ਆ ਸਲੱਖੀਏ ਪੈਣਾ ਪੈਣਾ ਨੱਚੀਏ।
ਹੈਲੋ, ਇਹ ਨਾ ਇੱਕ ਘੰਟੇ ਦਾ ਇੰਜੋਏ ਆ ਆਪਣਾ, ਆਪਾਂ ਦੂਰ ਦੂਰ ਖੜਨ ਦੇ ਲਈ ਨਹੀਂ ਇੱਥੇ ਪਹੁੰਚੇ ਹੈਗੇ। ਸਾਰੇ ਨੇੜੇ ਹੋ ਜਾਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਬੱਕਰੀ ਵੇ ਜੇਠਾ ਸੂਰਮਿਆ, ਰਲੇ ਮੁੰਡਾ ਟੱਕਰੀ ਵੇ ਜੇਠਾ ਸੂਰਮਿਆ, ਰਲੇ ਮੁੰਡਾ ਟੱਕਰੀ ਵੇ ਜੇਠਾ ਸੂਰ। ਜੇਠ ਮੇਰੇ ਨੇ ਪਾਇਆ ਚਵਾਰਾ, ਜੇਠ ਮੇਰੇ ਨੇ ਪਾਇਆ ਚਵਾਰਾ, ਭਾਂਤ ਭਾਂਤ ਦੀ ਇਤਲਾ ਦਿੱਤੀ, ਭਾਂਤ ਭਾਂਤ ਦਾ ਗਾਰਾ ਦੇਖਣ ਜਾਵਾਂਗੇ, ਫੁਕਰੇ ਦਾ ਚੁਬਾਰਾ ਦੇਖਣ ਜਾਵਾਂਗੇ, ਫੁਕਰੇ ਦਾ ਦੇਖਣ ਜਾਵਾਂਗੇ। ਜੇ ਮੇਰੀ ਨਾ ਲੱਗ ਜੇ ਸਿਖਰੋਂ ਡਿੱਗੇ ਚੁਬਾਰਾ, ਜੇ ਮੇਰੀ ਨਾ ਲੱਗ ਜੇ ਸਿਖਰੋਂ ਡਿੱਗੇ ਚੁਬਾਰਾ, ਜੇ ਮੇਰੀ
ਨੀ ਦਿਓਰ ਮੇਰੇ ਨੇ ਮੇਰੇ ਨਾਲ ਲੜ ਕੇ ਲੜ ਕੇ ਖੂਹ ਤੇ ਪਾਇਆ ਚਵਾਰਾ।
ਵੱਡੇ ਹੋ ਗਏ ਹਾਮੀ ਕੀ ਵੀ ਭਰੀਏ ਨਾਰ ਬਗਾਨੀ ਦੀ, ਆਣਾ ਮੂਰਖਾ ਫੜੀਏ ਨਾਰ ਬਗਾਨੀ ਦੀ, ਆਣਾ ਮੂਰਖਾ ਫੜੀਏ ਨਾਰ ਬਗਾਨੀ ਦੀ।
ਨੀ ਕੌਣ ਕੁੜਾ ਤੇ ਮੁਜਾਜ ਬੁੜਾ, ਕਹਿੰਦਾ ਸੌਣ ਦੇ ਸਰਸੇ ਵਾਂਗੂ ਚੱਕ ਲੈ ਘੜਾ, ਕਹਿੰਦਾ ਸੌਣ ਦੇ ਸਰਸੇ ਵਾਂਗੂ ਚੱਕ ਲੈ ਘੜਾ।
ਦੋ ਮਿੰਟ ਲਈ ਚੱਕਦਾ ਕਰੋ ਬੋਲੀ ਨੂੰ, ਬਾਹਲੀ ਛੇਤੀ ਬੰਦ ਨਾ ਹੋਇਆ ਕਰੋ।
ਦਹੀਂ ਮੈਂ ਜਮਾਉਣੀ ਆ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਣੀ ਆ। ਤੜਕੇ ਉੱਠ ਕੇ ਰਿੜਕਾਂਗੇ, ਸੜੇ ਆਉਣਗੇ ਲੱਸੀ ਨੂੰ
ਝਿੜਕਾਂਗੇ, ਸੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਸੜੇ ਆਉਣਗੇ ਲੱਸੀ ਨੂੰ ਝਿੜਕਾਂਗੇ। ਸਾਉਣ ਮਹੀਨਾ ਮੀਂਹ ਪੈ ਜਾਂਦਾ, ਸਾਉਣ ਮਹੀਨਾ ਮੀਂਹ ਪੈ ਜਾਂਦਾ, ਹਵਾ ਫਰਾਟੇ ਮਾਰੇ, ਖੁੱਲ ਕੇ ਨੱਚ ਲੈ ਨੀ ਕੂੰਜ ਪਤਲੀਏ ਨਾਰੇ, ਖੁੱਲ ਕੇ ਨੱਚ ਲੈ ਨੀ ਕੂੰਜ ਪਤਲੀਏ ਨਾਰੇ, ਖੁੱਲ ਕੇ ਨੱਚ ਲੈ ਨੀ ਕੂੰਜ ਪਤਲੀਏ ਨਾਰੇ, ਖੁੱਲ ਕੇ ਨੱਚ ਲੈ ਨੀ। ਨੈਣ ਸ਼ਰਾਬੀ ਰੰਗ ਗੁਲਾਬੀ, ਨੈਣ ਸ਼ਰਾਬੀ ਰੰਗ ਗੁਲਾਬੀ, ਸੂਹਾ ਸੂਟ ਸਵਾ ਲਿਆ, ਤੂੰ ਮੇਰਾ ਮਨ ਮੋਹ ਲਿਆ ਵੇ ਸੋਨੇ ਦੇ ਕੈਂਠੇ ਵਾਲਿਆ,
ਤੂੰ ਮੇਰਾ ਮਨ ਮੋਹ ਲਿਆ ਵੇ ਸੋਨੇ ਦੇ ਕੰਠੇ ਵਾਲਿਆ, ਤੂੰ ਮੇਰਾ ਮਨ ਮੋਹ ਲਿਆ ਵੇ ਸੋਨੇ ਦੇ ਕੰਠੇ
ਵਾਲਿਆ, ਤੂੰ ਮੇਰਾ ਮਨ ਮੋਹ ਲਿਆ ਵੇ।
ਜੱਟਾਂ ਦਾ ਪੁੱਤ ਸੈਲ ਸਬੀਲਾ ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ, ਨੀ ਉਹ ਲੈ ਗਿਆ ਕਾਲਜਾ ਰੁੱਗ ਭਰ ਕੇ।
ਇਕੱਠਾ ਨੀ ਮੈਂ ਚਾਦਰ ਲਿਆਵਾਂ ਪਾੜ ਕੇ, ਮਧਰਾ ਜਿਹਾ ਮੁੰਡਾ ਸਕੀਨੀ ਲਾਉਂਦਾ ਕਹਿੰਦੇ ਤਾੜ ਕੇ, ਮਧਰਾ ਜਿਹਾ ਮੁੰਡਾ ਨੀ ਸਕੀਨੀ ਲਾਉਂਦਾ ਤਾੜ ਕੇ, ਮਧਰਾ ਜਿਹਾ ਮੁੰਡਾ ਨੀ ਸਕੀਨੀ ਲਾਉਂਦਾ ਤਾੜ ਕੇ। ਪੱਟਿਆ ਸਕੀਨੀ ਦਾ ਹਾਦੇ ਮਗਰ ਨਾ ਜਾਵੇ, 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 ਪੱਟਿਆ ਸ਼ਕੀਨੀ ਦਾ।
ਤਾਂ ਅਸੀਂ ਜਿਹੜੇ ਹੈਗੇ ਡਿਸਕਾਊਂਟ ਦੇ ਰਹੇ ਹਾਂ, ਰੱਖੜੀ ਤੱਕ ਆਪਣੇ ਡਿਸਕਾਊਂਟ ਚੱਲ ਰਹੇ ਆ, ਹਨਾ। ਜੇ ਕਿਸੇ ਨੇ ਵੀ ਟ੍ਰੇਨਿੰਗ ਲੈਣੀ ਹੈ ਤਾਂ ਕਾਫੀ ਸਟੂਡੈਂਟ ਆਪਣੇ ਕੋਲੇ ਜਿਹੜੇ ਹੈਗੇ ਨੇ ਸਿਲਾਈ ਸਿੱਖ ਕੇ ਜਾ ਚੁੱਕੇ ਨੇ, ਕਾਫੀ ਬੱਚੇ ਆਪਣੇ ਸਿੱਖ ਕੇ ਬੁਟੀਕਾਂ ਚਲਾ ਰਹੇ ਨੇ ਤੇ ਕਾਫੀ ਬੱਚੇ ਆਪਣੇ ਕੋਲੇ ਸਿੱਖ ਵੀ ਰਹੇ ਆ। ਤੇ ਜੇ ਕਿਸੇ ਵੀ ਭੈਣ ਨੇ, ਹਨਾ, ਕਦੇ ਵੀ ਕੋਈ ਲੱਭਣ ਲੱਗਣਾ ਹੈਗਾ ਤਾਂ ਉਹ ਸਾਡੇ ਨਾਲ ਇੱਥੇ ਸਾਡੇ ਪੋਸਟਰ ਵਗੈਰਾ ਲੱਗੇ ਹੋਏ ਆ, ਹਨਾ, ਤੁਸੀਂ ਉਹਦੀ ਫੋਟੋ ਵਗੈਰਾ ਲੈ ਸਕਦੇ ਹੋ, ਜਦੋਂ ਮਰਜ਼ੀ ਜਿਹੜਾ ਹੈਗਾ ਸਾਡੇ ਨਾਲ ਗੱਲ ਵਗੈਰਾ ਕਰ ਸਕਦੇ ਹੋ। ਬਾਕੀ ਆਪਾਂ ਜਿੱਦਾਂ hand work, thread work, mirror work, ਹਰ ਇੱਕ ਤਰ੍ਹਾਂ ਦੇ ਆਪਾਂ ਵਰਕ ਕਰਦੇ ਹਾਂ ਤੇ ਹਰ ਇੱਕ ਤਰ੍ਹਾਂ ਦੀ ਹੀ ਸਿਲਾਈ ਕਰਾਉਂਦੇ ਹਾਂ। ਸਾਰੇ ਜਿਹੜੇ ਹੈਗੇ ਆਪਾਂ ਕੰਮ ਕਰਦੇ। ਇਸ ਵਾਰੀ ਛੋਟਾ ਜਿਹਾ ਉਪਰਾਲਾ ਸੀ ਪਹਿਲੀ ਵਾਰ ਇੱਥੇ। ਨਾਲ ਮੇਰੇ ਭੈਣ ਸੀਗੀ, ਹਨਾ, ਇਹਨਾਂ ਦਾ ਜੇ ਨਾਈਨ ਸਲੂਨ ਹੈ, ਜਿਵੇਂ ਸਾਰੇ ਜਾਣਦੇ ਹੀ ਨੇ। ਤੇ ਸੌਰੀ, ਮੈਨੂੰ ਇੰਨਾ ਪਤਾ ਨਹੀਂ ਕਿਉਂਕਿ ਨਵੇਂ ਆਏ ਹਾਂ ਅਸੀਂ ਵੀ ਇੱਥੇ, ਤੇ ਤਾਂ ਕਰਕੇ ਬਹੁਤ ਵਧੀਆ ਜਿਹੜਾ ਹੈਗਾ ਸਾਡਾ ਛੋਟਾ ਜਿਹਾ ਉਪਰਾਲਾ ਬਹੁਤ ਵਧੀਆ ਰਿਹਾ। ਸਾਰੇ ਜਾਣੇ ਸਾਡੇ ਪਿੰਡ ਦੀਆਂ ਤੀਆਂ ਵੀ ਜ਼ਰੂਰ ਇੰਜੋਏ ਕਰਿਓ ਆ ਕੇ। ਤੇ ਆਪਾਂ ਪਾਵਾਂਗੇ ਕੌਰ ਸੰਧੂ ਬੁਟੀਕ ਦੇ ਨਾਮ ਤੇ ਹੀ ਆਪਣਾ YouTube ਤੇ ਚੈਨਲ ਹੈ, ਤੁਸੀਂ ਜਦੋਂ ਮਰਜ਼ੀ ਸਰਚ ਕਰਕੇ ਦੇਖ ਸਕਦੇ ਹੋ। ਇਹ ਵੀ ਤੀਆਂ ਆਪਾਂ ਉਹਦੇ ਉੱਪਰ ਜ਼ਰੂਰ ਪਾਵਾਂਗੇ ਆਪਣੇ ਚੈਨਲ ਤੇ। ਤੁਸੀਂ ਉਹਦੇ ਵਿੱਚ ਸਾਡੀ ਸਟਿਚਿੰਗ ਵੀ ਦੇਖ ਸਕਦੇ ਹੋ, ਸਾਡੇ ਸਟੂਡੈਂਟ ਕਿਸ ਤਰ੍ਹਾਂ ਕੰਮ ਕਰ ਰਹੇ ਨੇ ਉਹ ਵੀ ਦੇਖ ਸਕਦੇ ਹੋ। ਆਪਣੇ ਚੈਨਲ ਜਿਹੜਾ ਹੈਗਾ ਸਬਸਕ੍ਰਾਈਬ ਕਰ ਲਿਓ ਆਪਣੇ ਫੋਨਾਂ ਤੋਂ। ਤੇ ਆਹ ਦੇਖੋ, ਆਹ ਦੀਦੀ ਦਾ ਸੂਟ ਸਟਿਚ ਕੀਤਾ ਹੋਇਆ ਸਾਡਾ ਹੀ, ਆਪਣੇ ਕੋਲੇ ਕੱਪੜਾ ਲੈ ਕੇ ਬਣਾਇਆ ਹੋਇਆ ਹੈ। ਚੈਨਲ ਦਾ ਨਾਮ ਕੌਰ ਸੰਧੂ ਬੁਟੀਕ ਦੇ ਨਾਮ ਤੋਂ ਹੀ ਹੈ ਜੀ। Kaur Sandhu boutique and beauty salon ਹੀ ਸਾਡੇ ਚੈਨਲ ਦਾ ਨਾਮ ਹੈ ਧੂਰੀ। ਤੇ ਜਦੋਂ ਮਰਜ਼ੀ ਤੁਸੀਂ ਜਿਹੜਾ ਹੈਗਾ ਸਰਚ ਕਰਕੇ ਦੇਖ ਸਕਦੇ ਹੋ। ਬਾਕੀ thank you ਜੀ, ਕਰੋ ਇੰਜੋਏ, ਹਨਾ। ਅਸੀਂ ਤੁਹਾਡਾ ਟਾਈਮ ਜਿਹੜਾ ਹੈਗਾ ਖਰਾਬ ਨਹੀਂ ਕਰਨਾ ਚਾਹੁੰਦੇ, ਕਰੋ ਇੰਜੋਏ ਜੀ। ਅੱਜ ਮੌਸਮ ਵੀ ਬਹੁਤ ਜ਼ਿਆਦਾ ਠੰਡਾ ਹੈਗਾ।
ਅੱਜ ਮੌਸਮ ਵੀ ਜਿਹੜਾ ਠੰਡਾ ਸੀਗਾ ਜੀ, ਸਵੇਰੇ ਹਲਕੀਆਂ ਹਲਕੀਆਂ ਜਿਹੀਆਂ ਕਣੀਆਂ ਪਈਆਂ ਨੇ, ਹੁਣ ਮੌਸਮ ਬਹੁਤ ਸੋਹਣਾ ਹੋਇਆ ਪਿਆ ਸੀਗਾ। ਚਲੋ ਜੀ, ਹੁਣ ਆਪਾਂ ਇੱਥੇ ਐਂਡ ਕਰਨ ਲੱਗੇ ਹਾਂ। ਤੇ ਬਹੁਤ ਵਧੀਆ ਰਿਹਾ ਸਾਡਾ ਜਿਵੇਂ ਪਹਿਲੇ ਸਾਲ ਦਾ ਪ੍ਰੋਗਰਾਮ ਸੀਗਾ, ਹਨਾ, ਬਹੁਤ ਵਧੀਆ ਰਿਸਪੌਂਸ ਮਿਲਿਆ, ਬਹੁਤ ਵਧੀਆ ਰਲ ਮਿਲ ਕੇ ਸਾਰਿਆਂ ਨੇ ਇੰਜੋਏ ਕਰਿਆ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।